ਚੋਣ ਅਖਾੜਾ ਸਿਖਰਾਂ ਤੇ ਚੱਲ ਰਿਹਾ ਹੈ, ਕੀ ਲੱਗ ਰਿਹਾ ਵੀ ਕੌਣ, ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ?
ਬਾਈ ਅੰਮ੍ਰਿਤਪਾਲ ਜੀ।
ਅੰਮ੍ਰਿਤਪਾਲ ਮਾਰੂ ਬਾਜੀ?
ਮਾਰੂਗਾ ਜੀ।
ਅੱਛਾ ਅੱਛਾ।
ਹਾਂਜੀ।
ਬਿਲਕੁਲ ਜੀ, ਅੰਮ੍ਰਿਤਪਾਲ ਜਿੱਤੂਗਾ ਜੀ।
ਅੰਮ੍ਰਿਤਪਾਲ ਜਿੱਤੂਗਾ। ਕਿਹੜੇ ਕੰਮ ਵਧੀਆ, ਕਿਹੜੇ ਕੰਮ ਵਧੀਆ ਲੱਗੇ?
ਲੀਡ ਤੇ। ਮੈਂ ਮੇਰਾ ਇਲਾਕਾ ਜੀਰਾ ਹੈ ਜੀ।
ਅੱਛਾ।
ਸਾਡਾ ਕੁਲਬੀਰ ਜੀਰਾ ਖੁਦ ਖੜਾ ਆ ਜੀ।
ਵਾਹ ਵਾਹ।
ਪਰ ਉੱਥੋਂ ਅੰਮ੍ਰਿਤਪਾਲ ਹੀ ਕ- ਕੱਢੂਗਾ।
ਲੈ ਵੀ ਆ ਇੱਕ ਵੱਡੀ ਖਬਰ ਹੋ ਸਕਦੀ ਹੈ ਕਿ ਬਾਈ ਜੀ ਜੀਰੇ ਤੋਂ ਆਏ ਨੇ ਕਬੱਡੀ ਵੇਖਣ ਦਾ ਵਾਸਤੇ, ਪਰ ਕਹਿੰਦੇ ਵੀ ਸਾਡੇ ਇਲਾਕੇ ਦੇ ਵਿੱਚ ਵੀ ਅੰਮ੍ਰਿਤਪਾਲ ਜਿਹੜਾ ਉਹ ਬਾਜੀ ਮਾਰ ਸਕਦਾ ਹੈ। ਅੰਮ੍ਰਿਤਪਾਲ ਦਾ ਕਿਹੜਾ ਕੰਮ ਵਧੀਆ ਲੱਗਿਆ? ਚਲੋ।
ਕੰਮ ਇਹੋ ਨਸ਼ਾ ਛਡਾਊ ਜੀ, ਜਿਹੜੀ ਅਗਲੀ ਆਪਣੀ ਪੰਜਾਬ ਵਾਲੀ ਪੀੜ੍ਹੀ ਆ ਬਚਾਊਗਾ।
ਨਸ਼ਾ
ਅੰਮ੍ਰਿਤਪਾਲ ਭਾਈ।
ਅੰਮ੍ਰਿਤਪਾਲ ਜਿੱਤੂਗਾ।
ਪੱਕਾ ਜੀ।
ਕਿਹੜਾ ਕੰਮ ਵਧੀਆ ਲੱਗਾ ਤੁਹਾਨੂੰ?
ਸਾਰੇ ਹੀ ਵਧੀਆ ਜੀ, ਨਸ਼ਾ ਛਡਾਉਂਦਾ, ਬਾਣੀ ਨਾਲ ਜੋੜਦਾ, ਅੰਮ੍ਰਿਤ ਛਕਾਉਂਦਾ, ਸਾਰਾ ਹੀ ਵਧੀਆ ਜੀ।
ਸਰਕਾਰ ਤੇ ਕਹਿੰਦੀ ਮਾਹੌਲ ਖਰਾਬ ਕਰਦਾ ਸੀ ਉਹ।
ਇਹ ਤਾਂ ਸਰਕਾਰਾਂ ਹੁਣ ਕਰਦੀਆਂ, ਉਹਨਾਂ ਨੂੰ ਤਾਂ ਜਾਪਦਾ।
ਬਾਈ ਐਰਕੀ ਜਿਹੜੀ ਸੀਟ ਹੈ ਅੰਮ੍ਰਿਤਪਾਲ ਦੀ ਪੱਕੀ ਹੈ, ਜਿਹੜੀ ਕਹਿ ਦਿੰਦੇ ਨੇ ਇੱਕ ਸੌ ਨਹੀਂ ਇੱਕ ਸੌ ਦੋ ਪਰਸੈਂਟ ਪੱਕੀ ਆ।
ਇੱਕ ਸੌ ਦੋ ਪਰਸੈਂਟ।
ਹਾਂ।
ਵਾਹ। ਚੋਣ ਅਖਾੜਾ ਕਿੱਧਰ ਨੂੰ ਜਾਊਗਾ?
ਚੋਣਗੜ੍ਹ ਦਾ ਮਾਹੌਲ ਭਾਈ ਠੀਕ ਹੀ ਆ।
ਕਿੱਧਰ ਨੂੰ ਜਾ ਸਕਦਾ ਹੈ?
ਭਾਈ ਬਿਲਕੁਲ ਇਸ ਟਾਈਮ ਤੇ ਅੰਮ੍ਰਿਤਪਾਲ ਬਾਰੇ ਸੋਚ ਰਹੇ।
ਅੰਮ੍ਰਿਤਪਾਲ ਜਾਊਗਾ।
ਹਾਂਜੀ, ਉਧਰ ਸੋਚ ਰਹੇ ਸਾਰੇ।
ਹੂੰ।
ਹਾਂਜੀ।
ਅੰਮ੍ਰਿਤਪਾਲ ਹੀ ਕਿਉਂ?
ਭਾਜੀ ਕੋਈ ਕਮੀਆਂ ਸਾਡੇ ਵਿੱਚ ਜਿਹੜੀਆਂ ਪਿੱਛੇ ਰਹਿ ਗਈਆਂ ਇਲੈਕਸ਼ਨ ਦੇ ਵਿੱਚ, ਜਿਹੜੀ ਅਸੀਂ ਖਾਲੜਾ ਸਾਹਿਬ ਨੂੰ ਹਰਾ ਸਕੇ, ਉਹਨੂੰ ਨਹੀਂ ਵੋਟ ਦੇ ਸਕੇ।
ਬਿਲਕੁਲ ਬਿਲਕੁਲ।
ਉਹਦਾ ਕਾਰਨ ਸਾਨੂੰ ਇੱਕ ਮਿਹਣਾ ਵਾ, ਜੇ ਅਸੀਂ ਨਹੀਂ ਜਿਤਾਉਂਦੇ ਅੰਮ੍ਰਿਤਪਾਲ ਨੂੰ, ਇਸ ਕਰਕੇ ਸਾਰਾ ਵਿਚਾਰ ਉਧਰ ਹੀ ਆ।
ਫਿਰ ਬਹੁਤ ਵਾਰੀ ਐਮਐਲਏ ਬਣਾਏ, ਬਹੁਤ ਵਾਰੀ ਐਮਪੀ ਬਣਾਏ, ਹਨਾ? ਇਹ ਕੀ ਖਡੂਰ ਸਾਹਿਬ ਹਲਕੇ ਦਾ ਏਰੀਆ ਕੀ ਆਂਦਾ, ਖਡੂਰ ਸਾਹਿਬ ਹਲਕਾ ਕੀ ਬੋਲਦਾ ਇੱਕ?
ਖਡੂਰ ਸਾਹਿਬ ਹਲਕਾ ਜ਼ਿਆਦਾ ਆਪਣੇ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਨੂੰ ਜਿਤਾਊ ਇੱਕ?
ਹਾਂਜੀ।
ਮੈਂ ਤਾਂ ਇੱਕ ਹੀ ਵਾਰ ਅੰਮ੍ਰਿਤਪਾਲ ਨੂੰ ਮਾਰਨੀ ਏ।
ਅੰਮ੍ਰਿਤਪਾਲ ਨੂੰ?
ਆਹੋ।
ਲਓ ਜੀ,
ਜਿਹੜੇ ਠੱਗ ਸੀ ਉਹਨੂੰ ਠੱਗਾਂ ਨੂੰ ਥੋੜਾ ਛੱਡ ਦਈਏ ਹੁਣ।
ਠੱਗਾਂ ਨੂੰ ਛੱਡ ਦਈਏ।
ਠੱਗਾਂ ਨੂੰ ਛੱਡ ਦਈਏ।
ਜੀ।
ਜਿਹੜੇ ਭੈਣ ਚੋ ਕਿੱਲੇ ਪੈਲੀ ਵਾਲੇ ਜਿਹੜੇ ਸੀ ਉਹ ਅੱਜ ਸੌ ਕਿੱਲਾ ਪੈਲੀ ਬਣਾ ਗਏ ਆ। ਤੇ ਅੰਮ੍ਰਿਤਪਾਲ ਨੇ ਕੀਤਾ ਕੀ ਆ? ਉਹਨੂੰ ਅੰਦਰ ਕੱਤ ਕੀਤਾ ਏ। ਹੈ ਅੰਮ੍ਰਿਤਪਾਲ ਨੂੰ ਕੱਤ ਕੀਤਾ ਅੰਦਰ?
ਵਿਰਸਾ ਸਿੰਘ ਵਲਟੋਹਾ ਤੁਹਾਡੇ ਇਲਾਕੇ 'ਚ, ਉਹਦੇ ਕੰਮ ਕਾਰ ਨਹੀਂ ਚੰਗੇ ਲੱਗਦੇ?
ਨਹੀਂ ਚੰਗੇ ਨੀ ਲੱਗਦੇ, ਉਹਦਾ ਹੱਕ ਬਣਦਾ ਸੀ ਵੀ ਉਹ ਐ ਨਾ ਖਲੋਂਦਾ।
ਇਹ ਕੀ ਉਹਦਾ ਹੱਕ ਬਣਦਾ?
ਹਾਂਜੀ।
ਅੱਛਾ।
ਕਿਉਂ ਉਹਨੂੰ ਆਪਾਂ ਬਾਹਰ ਕਢਾਉਂਦਾ ਸੀ।
ਅੱਛਾ।
ਤੇ ਇਸ ਕਰਕੇ ਉਹਨੂੰ ਨਹੀਂ ਪਾਉਂਦੇ ਐ ਕਿ ਐ ਕਿ ਅੰਮ੍ਰਿਤਪਾਲ।
ਕਿਹੜੇ ਕੰਮ ਵਧੀਆ ਲੱਗੇ ਅੰਮ੍ਰਿਤਪਾਲ ਦੇ ਤੁਹਾਨੂੰ?
ਅੰਮ੍ਰਿਤਪਾਲ ਦੇ ਸਿੱਖੀ ਨਾਲ ਜੋੜਦਾ।
ਸਿੱਖੀ ਨਾਲ ਜੋੜਦਾ।
ਹਾਂਜੀ।
ਵਾਹਿਗੁਰੂ ਦਾ ਨਾਮ ਉਹ ਜਪਾਉਂਦੇ ਆ, ਜਪਦੇ ਨੇ, ਤੇ ਆਪਾਂ ਨੂੰ ਚਾਹੀਦਾ ਸਾਰਿਆਂ ਨੂੰ ਗੁਰੂ ਵਾਲੇ ਬਣਨਾ ਚਾਹੀਦਾ ਵਾ। ਚਲੋ ਆਪ ਤਾਂ ਹੀ ਸਿੱਖੀ ਤੋਂ ਬੇਮੁਖ ਆ, ਪਰ ਉਹਨਾਂ ਦੀ ਸਪੀਚ ਸੁਣ ਕੇ ਸਾਨੂੰ ਵੀ ਲੱਗਦਾ ਕਿ ਜੇ ਸਾਲ ਕੁ ਹੋਰ ਰਹਿ ਗਏ ਸਾਡੇ ਤੇ ਜ਼ਰੂਰ ਚੇਂਜਿੰਗ ਆਊਗੀ।
ਚੇਂਜਿੰਗ ਆਊਗੀ।
ਆਊਗੀ।
ਅੱਛਾ ਬਾਈ ਜੀ, ਅੰਮ੍ਰਿਤਪਾਲ ਦੇ ਐਸੇ ਕਿਹੜੇ ਕੰਮ ਚੰਗੇ ਲੱਗੇ ਤੁਹਾਨੂੰ?
ਆਪਾਂ ਕੋਈ ਮਾੜਾ ਉਹਨਾਂ ਦਾ ਦੱਸ ਹੀ ਨਹੀਂ ਸਕਦੇ। ਮੰਨ ਲਓ ਕਿ ਇਦਾਂ ਲੱਗਦਾ ਕਿ ਜਿਹੜੇ ਉਹਨਾਂ ਕੰਮ ਨਹੀਂ ਵੀ ਕੀਤੇ ਸਾਨੂੰ ਉਹ ਵੀ ਚੰਗੇ ਲੱਗ ਰਹੇ ਨੇ, ਉਹ ਤਾਂ ਕਿਉਂਕਿ ਉਹ ਸਿਰਫ ਇਹ ਕਹਿਣ ਡਿਆ ਕਿ ਇੱਕ ਅਕਾਲ ਹੀ ਗੁਰੂ ਆ।
ਇੱਕ ਮੁਕਾਬਲਾ ਗਿਣਨਾ ਹੋਵੇ ਤੇ ਅੰਮ੍ਰਿਤਪਾਲ ਦਾ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਰਹੂਗਾ, ਅਕਾਲੀ ਦਲ ਨਾਲ ਰਹੂਗਾ ਕਿ ਕਾਂਗਰਸ ਨਾਲ ਰਹੂਗਾ?
ਇਹਨਾਂ ਦਾ ਮੁਕਾਬਲਾ ਜੀ, ਇਹ ਕਾਫੀ ਲੰਮੀ ਲੀਡ ਤੇ ਜਿੱਤਣਗੇ ਜੀ, ਕਿਸੇ ਪਾਰਟੀ ਦਾ ਕੋਈ ਮੁਕਾਬਲਾ ਨਹੀਂ, ਵੱਡੀ ਲੀਡ ਤੇ ਜਿੱਤਣਗੇ।
ਮੁਕਾਬਲਾ ਹੈ ਹੀ ਨਹੀਂ।
ਮੁਕਾਬਲਾ ਹੈ ਹੀ ਨਹੀਂ।
ਲਓ ਜੀ, ਮੁਕਾਬਲਾ ਹੈ ਹੀ ਨਹੀਂ। ਅੰਮ੍ਰਿਤਪਾਲ ਕਿਤੇ ਨਾ ਕਿਤੇ ਇਫੈਕਟ ਕਰ ਸਕਦੇ ਨੇ। Surkhab Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਗੁਰਦਿਆਲ ਸਿੰਘ। ਹਲਕਾ ਅ, ਤਰਨ ਤਾਰਨ ਦੇ ਵਿੱਚ ਮੌਜੂਦ ਆ ਤੇ ਖਡੂਰ ਸਾਹਿਬ ਹਲਕੇ ਤੋਂ ਚੋਣ ਪ੍ਰਚਾਰ ਜਿਹੜਾ ਵਾ ਬਹੁਤ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਹਰ ਪਾਰਟੀ ਆਪੋ ਆਪਣੇ ਵਰਕਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਵੇਲੇ ਅਸੀਂ ਮੇਲੇ ਦੇ ਵਿੱਚ ਮੌਜੂਦ ਆ। ਇੱਕ ਤਸਵੀਰ ਦਿਖਾ ਦਿਓ ਕਿ ਉਧਰਲੇ ਪਾਸੇ ਕਬੱਡੀ ਦਾ ਮੈਚ ਜਿਹੜਾ ਉਹ ਚੱਲ ਰਿਹਾ। ਲੋਕ ਕਬੱਡੀ ਬੜੇ ਸ਼ੌਂਕ ਦੇ ਨਾਲ ਦੇਖ ਰਹੇ ਨੇ, ਬਜ਼ੁਰਗ ਆਏ ਨੇ, ਬੱਚੇ ਆਏ ਨੇ, ਨੌਜਵਾਨ ਜਿਹੜੀ ਹੈ, ਬਹੁਤ ਵੱਡਾ ਇਕੱਠ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੈ। ਉਸ ਦੇ ਵਿੱਚ ਆਪਾਂ ਚੋਣ ਅਖਾੜਾ ਵੀ ਦੇਖਦੇ ਵੀ ਚੋਣ ਅਖਾੜਾ ਕਿਹਨੂੰ ਜਾ ਰਿਹਾ। ਲੋਕਾਂ ਦੇ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਚੋਣ ਅਖਾੜਾ ਚੋਣ ਅਖਾੜਾ ਕਿਸ ਤਰ੍ਹਾਂ ਦਾ ਰਹੇਗਾ। ਸਾਡੇ ਨਾਲ ਬਾਈ ਜੀ ਜੁੜੇ। ਬਾਈ ਜੀ, ਕੀ ਹਾਲ ਚਾਲ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਐਨੂੰ ਆਓ ਜੀ, ਮਾੜਾ ਜਿਹਾ ਲਾਗੇ ਲਾਗੇ ਆਓ, ਨੇੜੇ ਆ ਜਾਓ।
ਫਤਿਹ ਬਾਬਾ ਜੀ।
ਚੋਣ ਅਖਾੜਾ ਸਿਖਰਾਂ ਤੇ ਚੱਲ ਰਿਹਾ ਹੈ, ਕੀ ਲੱਗ ਰਿਹਾ ਵੀ ਕੌਣ, ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ?
ਬਾਈ ਅੰਮ੍ਰਿਤਪਾਲ ਜੀ।
ਅੰਮ੍ਰਿਤਪਾਲ ਮਾਰੂ ਬਾਜੀ?
ਮਾਰੂਗਾ ਜੀ।
ਅੱਛਾ ਅੱਛਾ।
ਹਾਂਜੀ।
ਲੱਗਦਾ ਵੀ ਪੰਜ ਲੱਖ ਦੇ Full support।
ਫੁੱਲ ਫੁੱਲ ਸਪੋਰਟ ਜੀ, Full support ਸਾਡੀ ਉਹਨੂੰ, ਅੰਮ੍ਰਿਤਪਾਲ ਨੂੰ ਬਾਈ।
ਬਾਈ ਤੁਸੀਂ
ਬਿਲਕੁਲ ਜੀ, ਅੰਮ੍ਰਿਤਪਾਲ ਜਿੱਤੂਗਾ ਜੀ।
ਅੰਮ੍ਰਿਤਪਾਲ ਜਿੱਤੂਗਾ। ਕਿਹੜੇ ਕੰਮ ਵਧੀਆ, ਕਿਹੜੇ ਕੰਮ ਵਧੀਆ?
ਮੈਂ ਮੇਰਾ ਇਲਾਕਾ ਜੀਰਾ ਹੈ ਜੀ।
ਅੱਛਾ।
ਸਾਡਾ ਕੁਲਬੀਰ ਜੀਰਾ ਖੁਦ ਖੜਾ ਹੈ ਜੀ।
ਵਾਹ ਵਾਹ।
ਪਰ ਉੱਥੋਂ ਅੰਮ੍ਰਿਤਪਾਲ ਹੀ ਕ- ਕੱਢੂਗਾ।
ਲੈ ਵੀ ਆਹ ਇੱਕ ਵੱਡੀ ਖਬਰ ਹੋ ਸਕਦੀ ਹੈ ਕਿ ਬਾਈ ਜੀ ਜੀਰੇ ਤੋਂ ਆਏ ਨੇ ਕਬੱਡੀ ਵੇਖਣ ਦਾ ਵਾਸਤੇ, ਪਰ ਕਹਿੰਦੇ ਵੀ ਸਾਡੇ ਇਲਾਕੇ ਦੇ ਵਿੱਚ ਵੀ ਅੰਮ੍ਰਿਤਪਾਲ ਜਿਹੜਾ ਉਹ ਬਾਜੀ ਮਾਰ ਸਕਦਾ ਹੈ। ਬਾਈ ਜੀ, ਅ, ਅੰਮ੍ਰਿਤਪਾਲ ਦੇ ਕਿਹੜੇ ਐਸੇ ਕੰਮ ਨੇ ਜਿਹੜੇ ਤੁਹਾਨੂੰ ਚੰਗੇ ਲੱਗਦੇ? ਥੋੜਾ ਨੇੜੇ ਆ ਜਾਓ।
ਉਹਨੇ ਬਾਈ ਜੀ ਜਿਹੜੇ ਤਾਂ ਲੋਕਾਂ ਨੂੰ ਅੰਮ੍ਰਿਤ ਛਕਾਇਆ, ਲੋਕਾਂ ਨੂੰ ਸਹੀ ਪਾਸੇ ਲਾਇਆ ਉਹਨਾਂ ਨੇ। ਲੋਕੀ ਨਸ਼ਿਆਂ ਵੱਲ ਜਿਵੇਂ ਵੱਧ ਰਹੇ ਸੀਗੇ, ਬੱਚੇ, ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਖਤਮ ਹੋ ਰਹੀ ਸੀਗੀ ਤੇ ਉਹ ਵਧੀਆ ਜਿਹੜੇ ਨਸ਼ਿਆਂ ਤੋਂ ਬਚਾ ਕੇ ਲੋਕਾਂ ਨੂੰ ਅੰਮ੍ਰਿਤ ਛਕਾ ਰਿਹਾ ਸੀਗਾ, ਵਧੀਆ ਧਰਮ ਦਾ ਪ੍ਰਚਾਰ ਕਰ ਰਿਹਾ ਸੀ।
ਆਉਣ ਵਾਲੀ ਪੀੜ੍ਹੀ ਖਤਮ ਹੋ ਰਹੀ ਹੈ ਜੀ।
ਤੁਹਾਡਾ ਕਿਹੜਾ ਇਲਾਕਾ ਜੀ?
ਸਾਡਾ ਇਲਾਕਾ ਇਹੋ ਹੀ ਹੈ ਜੀ।
ਇਹੋ ਇਲਾਕਾ।
ਇਹੋ ਨਗਰ ਹੈ ਜੀ, ਪੱਧਰੀ ਨਗਰ।
ਅ, ਪਹਿਲਾਂ ਕਿਹੜੀ ਪਾਰਟੀ ਨੂੰ ਵੋਟ ਪਾਉਂਦੇ ਰਹੇ?
ਪਹਿਲਾਂ ਤਾਂ ਅਸੀਂ ਅਕਾਲੀ ਦਲ ਨੂੰ ਜੀ।
ਅਕਾਲੀ ਦਲ ਨੂੰ।
ਹਾਂਜੀ।
ਹੁਣ ਅਚਾਨਕ ਫਿਰ ਅ, ਅੰਮ੍ਰਿਤਪਾਲ ਯਾਦ ਆ ਗਿਆ?
ਹਾਂਜੀ, ਅੰਮ੍ਰਿਤਪਾਲ ਆਊਗਾ ਜੀ।
ਅੰਮ੍ਰਿਤਪਾਲ ਆਊਗਾ।
ਹਾਂਜੀ।
ਅੰਮ੍ਰਿਤਪਾਲ ਦਾ ਕਿਹੜਾ ਕੰਮ ਵਧੀਆ ਲੱਗਿਆ? ਚਲੋ।
ਕੰਮ ਇਹੋ ਨਸ਼ਾ ਛਡਾਊ ਜੀ, ਜਿਹੜੀ ਅਗਲੀ ਆਪਣੀ ਪੰਜਾਬ ਵਾਲੀ ਪੀੜ੍ਹੀ ਆ ਬਚਾਊਗਾ।
ਨਸ਼ਾ ਜੀ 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 ਕਿਤੇ ਨਾ ਕਿਤੇ ਅੰਮ੍ਰਿਤਪਾਲ ਦਾ ਇਫੈਕਟ ਜਿਹੜਾ ਉਹ ਰਹਿ ਸਕਦਾ ਹੈ।
ਹਾਂਜੀ, ਪੀੜ੍ਹੀ ਬਚਾਉਣ ਦਾ ਕਰਕੇ ਜੀ।
ਆਪਾਂ ਕੁਝ ਹੋਰ ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ। ਬਾਈ ਜੀ, ਐਨ ਮੂੰਹ ਕਰਿਓ, ਕਿਹੜੇ ਇਲਾਕੇ ਤੋਂ ਆਏ ਬਾਈ ਜੀ?
ਮੈਂ ਪੱਧਰੀ, ਛੋਟੀ ਪੱਧਰੀ ਪਿੰਡ ਵੀਰ ਜੀ।
ਫਿਰ ਕੌਣ ਜਿੱਤ ਰਿਹਾ ਹਲਕਾ ਖ- ਖਡੂਰ ਸਾਹਿਬ ਦੀ ਵੋਟ?
ਅੰਮ੍ਰਿਤਪਾਲ ਭਾਈ।
ਅੰਮ੍ਰਿਤਪਾਲ ਜਿੱਤੂਗਾ?
ਪੱਕਾ ਜੀ।
ਕਿਹੜਾ ਕੰਮ ਵਧੀਆ ਲੱਗਾ ਤੁਹਾਨੂੰ?
ਸਾਰੇ ਹੀ ਵਧੀਆ ਜੀ, ਨਸ਼ਾ ਛਡਾਉਂਦਾ, ਬਾਣੀ ਨਾਲ ਜੋੜਦਾ, ਅੰਮ੍ਰਿਤ ਛਕਾਉਂਦਾ, ਸਾਰਾ ਹੀ ਵਧੀਆ ਜੀ।
ਸਰਕਾਰ ਤੇ ਕਹਿੰਦੀ ਮਾਹੌਲ ਖਰਾਬ ਕਰਦਾ ਸੀ ਉਹ।
ਇਹ ਤਾਂ ਸਰਕਾਰਾਂ ਹੁਣ ਕਰਦੀਆਂ, ਉਹਨਾਂ ਨੂੰ ਤਾਂ ਜਾਪਦਾ।
ਸਰਕਾਰਾਂ ਨੂੰ ਜਾਪਦਾ।
ਹਾਂਜੀ।
ਬਾਈ ਜੀ, ਤੁਸੀਂ ਕਿਹੜੇ ਇਲਾਕੇ ਚੋਂ ਆਏ ਹੋ?
ਬਾਈ ਜੀ, ਇਸੇ ਇਲਾਕੇ ਚੋਂ ਹੀ।
ਕੌਣ ਜਿੱਤ ਸਕਦਾ ਫਿਰ?
ਬਾਈ ਐਰਕੀ ਜਿਹੜੀ ਸੀਟ ਹੈ ਅੰਮ੍ਰਿਤਪਾਲ ਦੀ ਪੱਕੀ ਹੈ, ਜਿਹੜੀ ਕਹਿ ਦਿੰਦੇ ਨੇ ਇੱਕ ਸੌ ਨਹੀਂ ਇੱਕ ਸੌ ਦੋ ਪਰਸੈਂਟ ਪੱਕੀ ਆ।
ਇੱਕ ਸੌ ਦੋ ਪਰਸੈਂਟ?
ਹਾਂ।
ਵਾਹ।
ਅੰਮ੍ਰਿਤਪਾਲ ਨੇ ਸੀਟ ਕੱਢਣੀ ਕੱਢਣੀ, ਭਾਵੇਂ ਕੋਈ ਕਿਸੇ ਵੀ ਪਾਰਟੀ ਨਾਲ ਜੁੜਿਆ ਨਾ, ਬਾਹਰੋਂ ਭਾਵੇਂ ਕਿਸੇ ਪਾਰਟੀ ਨਾਲ ਜੁੜਿਆ ਤੁਰਿਆ ਫਿਰੇ, ਪਰ ਅੰਦਰੋਂ ਉਹ ਅੰਮ੍ਰਿਤਪਾਲ ਦੇ ਨਾਲ।
ਅੰਦਰੋਂ ਅੰਮ੍ਰਿਤਪਾਲ ਦੇ ਨਾਲ। ਕਿਹੜਾ ਇਲਾਕਾ ਵੀਰ ਜੀ ਤੁਹਾਡਾ?
ਸਾਡਾ ਪਿੰਡ ਪੱਧਰੀ ਖੁਰਦ ਆ।
ਪਿੰਡ ਪੱਧਰੀ ਹੈ।
ਹਾਂ।
ਸੋ ਪੱਧਰੀ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਅੰਮ੍ਰਿਤਪਾਲ ਜਿਹੜਾ ਉਹ ਇਫੈਕਟ ਕਰ ਸਕਦਾ ਤੇ ਅੰਮ੍ਰਿਤਪਾਲ ਬਹੁਤ ਵੱਡੀ ਲੀਡ ਦੇ ਨਾਲ ਅਸੀਂ ਜਿਤਾਵਾਂਗੇ ਵੀ। ਹੋਰ ਕੁਝ ਲੋਕਾਂ ਦੀ ਆਪਾਂ ਰਾਏ ਲੈਣ ਦੀ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਬਹੁਤ ਸਾਰੇ ਲੋਕ ਵੱਖ-ਵੱਖ ਪਿੰਡਾਂ ਤੋਂ ਆਏ ਨੇ। ਬਾਈ ਜੀ, ਐਨ ਮੂੰਹ ਕਰਿਓ ਮਾੜਾ ਜਿਹਾ। ਬਾਈ ਜੀ, ਐਨ ਮੂੰਹ ਕਰਿਓ। ਕਿਹੜੇ ਪਿੰਡ ਤੋਂ ਆਏ ਬਾਈ ਜੀ?
ਭਾਈ ਇਹੋ ਪਿੰਡ ਹੀ ਪੱਧਰੀ ਤੋਂ ਹੀ।
ਅੱਜ ਕਬੱਡੀ ਵੇਖ ਰਹੇ ਹੋ? ਤੇ ਚੋਣ ਅਖਾੜੇ ਦਾ ਕੀ ਆ ਮਾਹੌਲ ਹੈ?
ਹਾਂਜੀ ਹਾਂਜੀ ਭਾਈ।
ਚੋਣ ਅਖਾੜਾ ਕਿੱਧਰ ਨੂੰ ਜਾਊਗਾ?
ਚੋਣ ਦਾ ਮਾਹੌਲ ਭਾਈ ਠੀਕ ਹੀ ਆ।
ਕਿੱਧਰ ਨੂੰ ਜਾ ਸਕਦਾ ਹੈ?
ਭਾਈ ਬਿਲਕੁਲ ਇਸ ਟਾਈਮ ਤੇ ਅੰਮ੍ਰਿਤਪਾਲ ਬਾਰੇ ਸੋਚ ਰਹੇ।
ਅੰਮ੍ਰਿਤਪਾਲ ਜਾਊਗਾ।
ਹਾਂਜੀ, ਉਧਰ ਸੋਚ ਰਹੇ ਸਾਰੇ।
ਹੂੰ ਅੰਮ੍ਰਿਤਪਾਲ ਹੀ ਕਿਉਂ?
ਹਾਂਜੀ। ਭਾਜੀ ਕੋਈ ਕਮੀਆਂ ਸਾਡੇ ਵਿੱਚ ਜਿਹੜੀਆਂ ਪਿੱਛੇ ਰਹਿ ਗਈਆਂ ਇਲੈਕਸ਼ਨ ਦੇ ਵਿੱਚ, ਜਿਹੜੀ ਅਸੀਂ ਖਾਲੜਾ ਸਾਹਿਬ ਨੂੰ ਹਰਾ ਸਕੇ, ਉਦੋਂ ਨਹੀਂ ਵੋਟ ਦੇ ਸਕੇ।
ਬਿਲਕੁਲ
ਉਹਦਾ ਕਾਰਨ ਸਾਨੂੰ ਇੱਕ ਮਿਹਣਾ ਵਾ, ਜੇ ਅਸੀਂ ਨਹੀਂ ਜਿਤਾਉਂਦੇ ਅੰਮ੍ਰਿਤਪਾਲ ਨੂੰ, ਇਸ ਕਰਕੇ ਸਾਰਾ ਵਿਚਾਰ ਉਧਰ ਹੀ ਆ।
ਸਾਰਾ ਵਿਚਾਰ ਉਧਰ ਹੀ ਆ। ਕੁਝ ਹੋਰ ਲੋਕਾਂ ਦੀ ਰਾਏ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਥੋੜ੍ਹੇ ਥੋੜ੍ਹੇ ਚੱਲਦੇ ਚਲੋ, ਆਪਾਂ ਬਹੁਤ ਸਾਰੇ ਲੋਕਾਂ ਤੋਂ ਰਾਏ ਲੈਣ ਦੀ, ਜਾਣਨ ਦੀ ਕੋਸ਼ਿਸ਼ ਕਰਾਂਗੇ। ਇਸ ਵੇਲੇ ਅਸੀਂ ਹਲਕਾ ਖਡੂਰ ਸਾਹਿਬ ਦੇ ਵਿੱਚ ਆ। ਹਲਕਾ ਖਡੂਰ ਸਾਹਿਬ ਦੇ ਵਿੱਚ ਬਹੁਤ ਵੱਡੀ ਜਿਹੜੀ ਸੀਟ ਪੰਥਕ ਸੀਟ ਮੰਨੀ ਜਾਂਦੀ। ਬਾਪੂ ਜੀ ਕੀ ਹਾਲ ਚਾਲ ਜੇ? ਕਿਹੜੇ ਪਿੰਡੋਂ ਆਏ ਜੇ?
ਸਾਡਾ ਪਿੰਡ ਤੇ ਅੰਮ੍ਰਿਤਸਰ ਚ ਆਉਂਦਾ, ਅੰਮ੍ਰਿਤਸਰ ਚ ਆਉਂਦਾ, ਸਾਡਾ ਨਹੀਂ ਇੱਧਰ।
ਅੱਛਾ, ਵੈਸੇ ਵੈਸੇ ਕਿਹੜੀ ਪਾਰਟੀ ਜਿੱਤ ਰਹੀ ਆ?
ਹਾਂ, ਸਾਡੇ ਚੋਂ ਤੇ ਆਮ ਪਾਰਟੀ ਜਿੱਤਦੀ।
ਵੈਸੇ ਕਿਹੜੀ ਪਾਰਟੀ ਜਿੱਤ ਰਹੀ ਆ? ਆਮ ਪਾਰਟੀ ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਤੋਂ ਆਮ ਪਾਰਟੀ ਜਿੱਤ ਰਹੀ ਹੈ ਜੀ। ਆਪਾਂ ਖਡੂਰ ਸਾਹਿਬ ਦੇ ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਕਬੱਡੀ ਦਾ ਅਖਾੜਾ ਉਧਰ ਮਗਿਆ, ਪਰ ਇਧਰਲੇ ਬੰਨੇ ਅਸੀਂ ਸਿਆਸੀ ਅਖਾੜਾ ਲਗਾ ਕੇ ਬੈਠੇ ਹਾਂ। ਬਾਈ ਜੀ ਕੀ ਹਾਲ ਚਾਲ ਜੀ?
ਵਧੀਆ ਵਧੀਆ।
ਕਿਉਂ ਜਿੱਤ ਰਿਹਾ ਜੀ? ਮੂੰਹ ਐਨ ਮੂੰਹ ਕਰੋ, ਥੋੜਾ ਨੇੜੇ ਆ ਜਾ ਕਰੋ, ਥੋੜਾ ਨੇੜੇ ਆ ਜਾ।
ਇਹਨੂੰ ਪਤਾ।
ਹਾਂ ਬੋਲੋ ਬਾਈ ਜੀ।
ਨਹੀਂ, ਜਿੱਤਣ ਦੀ ਗੱਲ ਅਸੀਂ ਤੇ ਵੀਰ ਜੀ ਅੰਮ੍ਰਿਤਪਾਲ ਨੂੰ।
ਕੌਣ ਜਿੱਤ ਰਿਹਾ ਜੀ ਦੱਸੋ? ਅੰਮ੍ਰਿਤਪਾਲ ਨੂੰ ਪਾਉਣੀ। ਅੰਮ੍ਰਿਤਪਾਲ ਹੀ ਕਿਉਂ?
ਨਹੀਂ ਹੁਣ ਇਹ ਕਿਉਂ ਵੀ ਮਾਂ ਦਾ ਸ਼ੇਰ ਅਸੀਂ ਬਾਹਰ ਅੰਦਰ ਬੈਠਾ, ਬਾਹਰ ਕਢਾਉਣਾ।
ਬਾਹਰ ਕਢਾਉਣਾ ਹੈ। ਅੱਛਾ, ਸੋ ਬਹੁਤ ਸਾਰੇ ਲੋਕ ਜਿਹੜੇ ਆ ਉਹ ਅੰਮ੍ਰਿਤਪਾਲ ਦੇ ਹੱਕ ਵਿੱਚ ਇਸ ਵੇਲੇ ਨਿੱਤਰ ਰਹੇ ਨੇ। ਆਪਾਂ ਹੋਰ ਬਹੁਤ ਸਾਰੇ ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰਾਂਗੇ। ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਇੱਧਰ ਸਾਡੇ ਬਜ਼ੁਰਗ ਬੈਠੇ ਨੇ। ਬਾਬਾ ਜੀ ਕੀ ਹਾਲ ਚਾਲ ਜੀ?
ਬਸ ਠੀਕ ਠਾਕ।
ਕਿੰਨੀ ਉਮਰ ਹੋ ਗਈ ਬਾਬਾ ਜੀ ਦੀ?
ਕੋਈ ਪੈਂਹਠ ਸਾਲ ਹੋ ਗਏ।
ਪੈਂਹਠ ਸਾਲ ਹੋ ਗਏ। ਫਿਰ ਬਹੁਤ ਵਾਰੀ ਐਮਐਲਏ ਬਣਾਏ, ਬਹੁਤ ਵਾਰੀ ਐਮਪੀ ਬਣਾਏ, ਹਨਾ? ਇਹ ਕੀ ਖਡੂਰ ਸਾਹਿਬ ਹਲਕੇ ਦਾ ਏਰੀਆ ਕੀ ਆਂਦਾ? ਖਡੂਰ ਸਾਹਿਬ ਹਲਕਾ ਕੀ ਬੋਲਦਾ? ਇੱਕ
ਖਡੂਰ ਸਾਹਿਬ ਹਲਕਾ ਜ਼ਿਆਦਾ ਆਪਣੇ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਨੂੰ ਜਿਤਾਊ ਇੱਕ।
ਹਾਂਜੀ।
ਸੋ ਕਿਤੇ ਨਾ ਕਿਤੇ ਅੰਮ੍ਰਿਤਪਾਲ ਦੇ ਹੱਕ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਉਹ ਨਿੱਤਰਦੇ ਨਜ਼ਰ ਆ ਰਹੇ ਨੇ। ਬਾਬਾ ਜੀ ਕੀ ਹਾਲ ਚਾਲ ਆ?
ਬਹੁਤ ਵਧੀਆ ਜੀ।
ਫਿਰ ਕੌਣ ਮਾਰ ਸਕਦਾ ਬਾਜੀ ਇੱਕ?
ਮੈਂ ਤਾਂ ਇੱਕ ਹੀ ਅੰਮ੍ਰਿਤਪਾਲ ਨੂੰ ਮਾਰਨੀ ਏ।
ਅੰਮ੍ਰਿਤਪਾਲ ਨੂੰ?
ਆਹੋ।
ਲਓ ਜੀ,
ਜਿਹੜੇ ਠੱਗ ਸੀ ਉਹਨੂੰ ਠੱਗਾਂ ਨੂੰ ਥੋੜਾ ਛੱਡ ਦਈਏ ਹੁਣ।
ਠੱਗਾਂ ਨੂੰ ਛੱਡ ਦਈਏ।
ਠੱਗਾਂ ਨੂੰ ਛੱਡ ਦਈਏ। ਜਿਹੜੇ ਭੈਣ ਚੋ ਕਿੱਲੇ ਪੈਲੀ ਵਾਲੇ ਜਿਹੜੇ ਸੀ ਉਹ ਅੱਜ ਸੌ ਕਿੱਲਾ ਪੈਲੀ ਬਣਾ ਗਏ ਆ। ਤੇ ਅੰਮ੍ਰਿਤਪਾਲ ਨੇ ਕੀਤਾ ਕੀ ਆ? ਉਹਨੂੰ ਅੰਦਰ ਕੱਤ ਕੀਤਾ ਏ। ਹੈ ਅੰਮ੍ਰਿਤਪਾਲ ਨੂੰ ਕੱਤ ਕੀਤਾ ਅੰਦਰ ਉਹ ਦੱਸੋ ਸਾਨੂੰ ਵੀ ਅੰਮ੍ਰਿਤਪਾਲ ਨੂੰ ਕੀਤਾ ਅੰਦਰ ਕਿਉਂ ਜੇ?
ਜੀ? ਸੋ ਬਹੁਤ ਸਾਰੇ ਲੋਕਾਂ ਦੀ ਰਾਏ, ਅਲੱਗ-ਅਲੱਗ ਰਾਏ ਆਪਾਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਹਲਕਾ ਖਡੂਰ ਸਾਹਿਬ ਹੌਟ ਸੀਟ ਮੰਨੀ ਜਾਂਦੀ ਹੈ, ਪੰਥਕ ਸੀਟ ਮੰਨੀ ਜਾਂਦੀ ਹੈ। ਇੱਕ ਪਾਸੇ ਸਰਦਾਰ ਵਿਰਸਾ ਸਿੰਘ ਵਲਟੋਹਾ, ਦੂਜੇ ਪਾਸੇ ਅੰਮ੍ਰਿਤਪਾਲ ਔਰ ਤੀਜੇ ਪਾਸੇ ਆਮ ਆਦਮੀ ਪਾਰਟੀ ਤੋਂ ਲਾਲਜੀਤ ਸਿੰਘ ਭੁੱਲਰ। ਆਪਾਂ ਹੋਰ ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ ਕਿਹੜੇ ਪਿੰਡੋਂ ਆਏ ਹੋ?
ਅਸੀਂ ਖੇਮਕਰਨ ਲੱਗਾ ਹੋਏ।
ਖੇਮਕਰਨ ਤੋਂ ਆਏ ਹੋ, ਹਲਕਾ ਖਡੂਰ ਸਾਹਿਬ 'ਚ ਹੀ ਆਉਂਦੇ ਹੋ?
ਹਾਂਜੀ ਹਾਂਜੀ।
ਕੌਣ ਜਿੱਤ ਰਿਹਾ ਫਿਰ ਇਹ ਕੀ?
ਅਸੀਂ ਤਾਂ ਜੀ ਅੰਮ੍ਰਿਤਪਾਲ ਨੂੰ ਪਾਵਾਂਗੇ ਅੱਗੇ।
ਅੰਮ੍ਰਿਤਪਾਲ ਹੂੰ ਬਾਹਰ ਕਢਾਉਣਾ ਉਹਨੂੰ।
ਬਾਹਰ ਬਾਹਰ ਕਢਾਵਾਂਗੇ ਉਹਨੂੰ। ਹਾਂਜੀ, ਹਾਂਜੀ ਹਾਂਜੀ।
ਇਹ ਵਿਰਸਾ ਸਿੰਘ ਵਲਟੋਹਾ ਤੁਹਾਡੇ ਇਲਾਕੇ 'ਚ ਉਹਦੇ ਕੰਮ ਕਾਰ ਨਹੀਂ ਚੰਗੇ ਲੱਗਦੇ?
ਨਹੀਂ ਚੰਗੇ ਨੀ ਲੱਗਦੇ, ਉਹਦਾ ਹੱਕ ਬਣਦਾ ਸੀ ਵੀ ਉਹ ਐ ਨਾ ਖਲੋਂਦਾ।
ਇਹ ਕਿ ਉਹਦਾ ਹੱਕ ਬਣਦਾ?
ਹਾਂਜੀ।
ਅੱਛਾ।
ਕਿਉਂ ਉਹਨੂੰ ਆਪਾਂ ਬਾਹਰ ਕਢਾਉਂਦਾ ਸੀ।
ਅੱਛਾ।
ਤੇ ਇਸ ਕਰਕੇ ਉਹਨੂੰ ਨਹੀਂ ਪਾਉਂਦੇ ਐ ਕਿ ਐ ਕਿ ਅੰਮ੍ਰਿਤਪਾਲ।
ਕਿਹੜੇ ਕੰਮ ਵਧੀਆ ਲੱਗੇ ਅੰਮ੍ਰਿਤਪਾਲ ਦੇ ਤੁਹਾਨੂੰ?
ਅੰਮ੍ਰਿਤਪਾਲ ਦੇ ਸਿੱਖੀ ਨਾਲ ਜੋੜਦਾ।
ਸਿੱਖੀ ਨਾਲ ਜੋੜਦਾ।
ਹਾਂਜੀ।
ਜੀ ਜੀ।
ਤੇ ਅੰਮ੍ਰਿਤ ਛਕਾਉਂਦਾ।
ਜੀ ਜੀ ਜੀ। ਅੰਮ੍ਰਿਤਪਾਲ ਸਿੱਖੀ ਨਾਲ ਜੋੜਦਾ ਹੈ ਤੇ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਵੀ ਦੂਰ ਕੀਤਾ। ਕੁਝ ਨੌਜਵਾਨ ਵੀਰਾਂ ਦੇ ਨਾਲ ਵੀ ਆਪਾਂ ਲੈਣੇ, ਨੌਜਵਾਨ ਵੀਰਾਂ। ਬਾਈ ਜੀ ਕੀ ਹਾਲ ਚਾਲ ਹੈ? ਕਿਹੜੇ ਪਿੰਡ ਤੋਂ ਆਏ ਹੋ?
ਪੂਰਿਆਂ ਤੋਂ।
ਪੂਰਿਆਂ ਤੋਂ, ਖਡੂਰ ਸਾਹਿਬ 'ਚ ਹੀ ਆਉਂਦੇ ਹਨਾ। ਤੇ ਬਾਈ ਜੀ ਖਡੂਰ ਸਾਹਿਬ ਦਾ ਚੋਣ ਅਖਾੜਾ ਕਿਵੇਂ ਜਾਊਗਾ?
ਹਾਂਜੀ,
ਚੋਣ ਅਖਾੜਾ ਕਿਵੇਂ ਰਹੂਗਾ, ਕੌਣ ਜਿੱਤ ਸਕਦਾ?
ਹੁਣ ਟਾਈਮ ਆਉਣ ਤੇ ਪਤਾ ਲੱਗੂ।
ਟਾਈਮ ਆਉਣ ਤੇ ਪਤਾ ਲੱਗੂ। ਫੇਰ ਵੀ ਕਿਹੜੇ ਲੀਡਰ ਨੂੰ ਲੋਕ ਜ਼ਿਆਦਾ ਪਸੰਦ ਕਰਦੇ, ਝਾੜੂ ਵਾਲਿਆਂ ਨੂੰ ਜਾਂ ਅਕਾਲੀ ਦਲ ਨੂੰ ਜਾਂ ਆਮ ਆਦਮੀ ਪਾਰਟੀ ਨੂੰ, ਕੌਣ ਪਸੰਦ ਕਰ ਰਿਹਾ ਲੋਕ?
ਹੁਣ ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ। ਹਰ ਤਰ੍ਹਾਂ ਦੇ ਲੋਕਾਂ ਨੂੰ ਪਸੰਦ ਕਰਦੇ ਆ, ਤੁਹਾਨੂੰ ਪਤਾ ਆਪਣੇ ਲੋਕਾਂ ਦਾ। ਹੂੰ ਆਮ ਆਦਮੀ ਨੂੰ ਕਰਦੇ ਆ, ਅਕਾਲੀ ਦਲ ਨੂੰ ਕਰਦੇ ਆ। ਹੁਣ ਟਾਈਮ ਵੇਖੋ ਕਿਹੜਾ ਆਉਂਦਾ।
ਤਕੋਣਾ ਮੁਕਾਬਲਾ ਵੀ ਰਹਿ ਸਕਦਾ। ਹਾਂਜੀ, ਤਕੋਣਾ ਮੁਕਾਬਲਾ ਵੀ ਰਹਿ ਸਕਦਾ। ਆਪਾਂ ਹੋਰ ਲੋਕਾਂ ਦੀ ਰਾਏ ਜਿਹੜੀ ਆ ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਚ ਮੌਜੂਦ ਆ ਤੇ ਚੋਣ ਅਖਾੜੇ ਦੀ ਵੀ ਆਪਾਂ ਨਾਲ ਨਾਲ ਗੱਲ ਕਰਾਂਗੇ ਕਿ ਚੋਣ ਅਖਾੜਾ ਕਿੱਧਰ ਨੂੰ ਜਾ ਰਿਹਾ ਹਲਕਾ ਖਡੂਰ ਸਾਹਿਬ ਦੇ ਵਿੱਚ। ਬਾਈ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਰਦਿਆਲ ਸਿੰਘ ਸੁੱਗਾ, ਕਮੈਂਟੇਟਰ ਕਬੱਡੀ।
ਹਾਂਜੀ, ਠੀਕ, ਸੱਤ ਵਜੇ।
ਚੋਣ ਅਖਾੜਾ ਕਿਹਨੂੰ ਜਾ ਰਿਹਾ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਤੁਹਾਡੇ ਚੈਨਲ ਦੇ ਜਰੀਏ ਸਾਧ ਸੰਗਤ ਜੁੜੀ ਹੈ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਚੋਣ ਜਿਹੜਾ ਅਖਾੜਾ ਉਹ ਸੰਗਤਾਂ ਦਾ ਮਨ ਪੜਨ ਵਾਸਤੇ ਬੜੇ ਅਦਕੀ ਸਮੇਂ ਲੱਗਣ ਦੇ, ਪਾਪੜ ਵੇਲਣੇ ਪੈਣਗੇ ਉਮੀਦਵਾਰਾਂ ਨੂੰ।
ਜੀ। ਤੁਹਾਡਾ ਵੀ ਧੰਨਵਾਦ। ਜੀ ਪਾਪੜ ਵੇਲਣੇ ਪੈਣਗੇ,
ਲਗਭਗ ਜਿਹੜਾ ਜੇ ਕਹਿ ਦਈਏ ਵੀ ਬੀਜੇਪੀ ਤਾਂ ਖਡੂਰ ਸਾਹਿਬ ਦੇ ਜਿਹੜਾ ਜ਼ੋਰ ਅਜਮਾਈ ਦੇ ਵਿੱਚੋਂ ਬਾਹਰ ਆ, ਬਿਲਕੁਲ ਤੈਅ ਵੀ ਬੀਜੇਪੀ ਤਾਂ ਭੁੱਲ ਹੀ ਜਾਵੇ ਨਾ, ਮੋਦੀ ਦਾ ਭੁੱਲ ਜੇ ਵੀ ਮੇਰਾ ਉਮੀਦਵਾਰ ਪਿੰਡਾਂ 'ਚ ਵੀ ਵੜੂਗਾ।
ਬੀਜੇਪੀ ਬਾਹਰ ਆ
ਤੁਸੀਂ ਸ਼ਾਇਦ ਭਿੱਖੀਵਿੰਡ ਦੇਖਿਆ ਹੋਣਾ, ਮੰਨਾ ਜੀ ਆਏ ਮੱਥਾ ਟੇਕਣ।
ਜੀ ਜੀ।
ਤੇ ਮੈਂ ਕੌਮੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਸਕੱਤਰ ਵੀ ਹਾਂ, ਉਹਦੇ ਨਾਤੇ ਹੁਣ ਤੇ ਵੀ ਅਸੀਂ ਬੀਜੇਪੀ ਦਾ ਬਹੁਤ ਵੱਡਾ ਬਾਈਕਾਟ ਕੀਤਾ ਸੀਗਾ ਤੇ ਕਰਦੇ ਵੀ ਰਵਾਂਗੇ। ਮੋਦੀ ਦਾ ਭੁੱਲ ਜੇ, ਬੀਜੇਪੀ ਭੁੱਲ ਜੇ ਵੀ ਸਾਡੇ ਪਿੰਡਾਂ ਦੇ ਵਿੱਚ ਸਾਡੇ ਜਿਹੜੇ ਬੂਥ ਲੱਗਣਗੇ ਜਾਂ ਅਸੀਂ ਕੋਈ ਲੀਡ ਲਵਾਂਗੇ, ਉਹਦਾ ਜ਼ਬਾਨ ਤੇ ਜ਼ਬਤ ਹੈ। ਤੇ ਬਾਕੀ ਜਿਹੜੇ ਤੁਹਾਨੂੰ ਪਤਾ ਹੀ, ਉਹ ਕਹਿਣ ਦੀ ਲੋੜ ਹੀ ਨਹੀਂ, ਉਹ ਸਾਰੀ ਸੰਗਤ ਨੂੰ ਹੀ ਪਤਾ ਵੀ ਕੀ ਹੋਣ ਦਿਆ ਤੇ ਸੰਗਤ ਕੀ ਡੀਕਣ ਦੀ ਹੈ।
ਅੱਛਾ, ਆਮ ਆਦਮੀ ਪਾਰਟੀ ਭਗਵੰਤ ਮਾਨ ਨੂੰ ਕਿੰਨੇ ਨੰਬਰ ਦਿੰਦੇ ਤੇ ਦੋ ਸਾਲ ਦੀ ਕਾਰਗੁਜ਼ਾਰੀ ਦੇ ਵਿੱਚ?
ਵੇਖੋ ਜੀ, ਕਾਰਜਕਾਰੀ ਜਿਹੜੀ ਦੋ ਸਾਲ ਦੀ ਹੈ ਨਾ, ਜੇ ਤੇ ਮੈਂ ਨਸ਼ਿਆਂ ਦੇ ਵੱਲ ਵੇਖਾਂ ਤੇ ਜਿੱਥੇ ਨਸ਼ੇ ਅੱਠ ਪਰਸੈਂਟ ਸੀਗੇ ਉੱਥੇ ਨਸ਼ੇ ਵੀਹ ਪਰਸੈਂਟ ਹੋ ਗਏ, ਹੁਣ ਗਲੀਆਂ ਦੇ ਵਿੱਚ ਲੌਕਟੈਲ ਲੱਗਦੀ ਆ, ਪਰਿੰਗੜੀ ਵਾਲੇ ਨੇ ਵੀ ਲਿਖਿਆ ਵੀ ਜਿਹੜੇ ਮਾਵਾਂ ਦੇ ਪੁੱਤ ਆ ਜਿਨ੍ਹਾਂ ਨੇ ਲੌਕਟੈਲ ਤੇ ਫਿਰਨਾ, ਜਦੋਂ ਉਹ ਨਾ ਰਹੇ ਲੌਕਟੈਲ ਕੀ ਕਰਾਂਗੇ?
ਹਾਂ, ਹਾਂ, ਨਸ਼ਾ ਵੱਧ ਗਿਆ। ਬਿਲਕੁਲ।
ਤੁਸੀਂ ਸਿਆਣੇ ਹੋ, ਮੜੀਆਂ ਦੇ ਵਿੱਚ ਲੌਕਟੈਲ ਲਾ ਲਓ, ਗਲੀਆਂ ਦੇ ਵਿੱਚ ਲੌਕਟੈਲ ਲਾਈ ਜਾਓ, ਨਸ਼ੇ ਨਾਲ ਸਾਡੇ ਨੌਜਵਾਨ ਮਰਦੇ ਜਾਂਦੇ, ਨੌਜਵਾਨ ਪੀੜ੍ਹੀ ਗਰਕ ਹੁੰਦੀ ਜਾਂਦੀ ਆ ਤੇ ਲੌਕਟੈਲਾਂ ਲਾਈ ਜਾਂਦੇ ਆ। ਜੇ ਲੌਕਟੈਲਾਂ ਲਾਉ ਲੌਕਟੈਲਾਂ ਤੇ ਫਿਰਨ ਵਾਲੇ ਰਹਿਣਗੇ ਤਾਂ ਲੌਕਟੈਲ ਜੱਚੇਗੀ ਨਾ।
ਬਿਲਕੁਲ।
ਹੁਣ ਸਕੂਲਾਂ ਨੂੰ ਰੰਗ ਹੁੰਦੇ ਆ ਤੇ ਵਿੱਚ ਟੀਚਰ ਨਹੀਂ।
ਜੇ ਸਕੂਲਾਂ ਦੇ ਜੇ ਟੀਚਰ ਹੋਣਗੇ ਤੇ ਪੜ੍ਹਨ ਵਾਲੇ ਹੋਣਗੇ ਨਾ, ਤੇ ਜੇ ਸਕੂਲਾਂ 'ਚ ਟੀਚਰ ਨਾ ਹੋਣਗੇ ਤੇ ਰੰਗ ਕਰਾਏ ਕੀ ਕਰਨੇ ਆ?
ਜੀ, ਜੇ ਆਪਾਂ ਮੁਕਾਬਲੇ ਦੀ ਗੱਲ ਕਰੀਏ ਵੀ ਬੀਜੇਪੀ ਤੋਂ ਪਹਿਲਾਂ ਕਹਿਤਾ ਵੀ ਉਹ ਬਾਹਰ ਆ, ਫਿਰ ਮੰਨ ਲਿਆ ਜਾਵੇ ਵੀ ਕਾਂਗਰਸ, ਅਕਾਲੀ ਦਲ ਤੇ ਅੰਮ੍ਰਿਤਪਾਲ ਤੇ ਆਮ ਆਦਮੀ ਪਾਰਟੀ, ਇਹ ਚਾਰ ਰਹਿ ਜਾਂਦੀਆਂ। ਇਹਨਾਂ ਵਿੱਚ ਮੁਕਾਬਲੇ ਦੇ ਵਿੱਚ ਜੇ ਆਪਾਂ ਗਿਣਨਾ ਹੋਵੇ, ਪਹਿਲੇ ਦੋ ਗਿਣਨੇ ਹੋਣ ਤੇ ਕਿਹੜਾ ਕਿਹੜਾ ਰਹੂ?
ਹਾਲ ਦੀ ਘੜੀ ਤੇ ਦੇਖੋ ਜੀ, ਜਦੋਂ ਪੇਪਰ ਕਲੀਅਰ ਹੋਣਗੇ ਤੇ ਮੁਕਾਬਲੇ ਦਾ ਪਤਾ ਫੇਰ ਲੱਗੇ।
ਹਾਂ। ਨਹੀਂ, ਆਪਾਂ ਇੱਕ ਗੈਫਾ ਲਾਉਣਾ ਹੋਵੇ ਤੇ ਫਿਰ ਵੀ ਗੈਫਾ ਤੇ ਆਪਾਂ ਲਾ ਹੀ ਸਕਦੇ ਨਾ, ਅੰਦਾਜ਼ਾ ਹਾਂ।
ਠੀਕ ਹੈ ਨਾ? ਜਿਹੜੀਆਂ ਸੰਗਤ ਦੀ ਆਵਾਜ਼ ਆ ਨਾ, ਉਹ ਹਾਲ ਦੀ ਘੜੀ ਤੇ ਤੁਹਾਨੂੰ ਪਤਾ ਹੀ ਹੈ ਕਿੱਧਰ ਚੱਲਣ ਦੀ, ਭਾਈ ਸਾਹਿਬ ਵੱਲੇ ਚੱਲਣ ਦੀ।
ਭਾਈ ਸਾਹਿਬ ਵੱਲੇ ਚੱਲ ਰਹੀ।
ਠੀਕ ਹੈ ਨਾ? ਬਾਕੀ ਜਦੋਂ ਪੇਪਰ ਕਲੀਅਰ ਹੁੰਦੇ ਫਿਰ ਮੁੱਖ ਮੁਕਾਬਲਾ ਕਿਹਦਾ ਕਿਹਦਾ ਹੁੰਦਾ ਇਹ ਫੇਰ ਪਤਾ ਲੱਗਣਾ। ਹਾਲ ਦੀ ਘੜੀ ਸੰਗਤ ਜਿਹੜੀ ਹੈ ਉਹ ਉਹਨਾਂ ਦੇ ਹੱਕ 'ਚ ਜਾ ਰਹੀ ਹੈ।
ਅੰਮ੍ਰਿਤਪਾਲ ਦੇ ਹੱਕ ਜਾ ਰਹੀ ਹੈ,
ਉਹ ਦੇਖ ਰਹੀ ਵੀ ਪੇਪਰ ਕਿੱਦਾਂ ਕਲੀਅਰ ਹੁੰਦੇ ਆ।
ਜੀ।
ਅਸੀਂ ਜੋ ਵੀ ਹੈਗਾ ਸੰਗਤ ਨੂੰ ਜੋ ਮਰਜ਼ੀ ਕਹਿ ਦੋ ਵੀ ਵੋਟ ਆ ਨਾ ਜਿਹੜੀ, ਉਹ ਐਤਕੀ ਜਿਹੜਾ ਵੋਟਰ ਆ ਉਹ ਆਪਣਾ ਮਨ ਨਹੀਂ ਦੱਸ ਰਿਹਾ ਮੈਂ ਕਿੱਥੇ ਪਾਉਣੀ, ਅੰਦਰੋਂ ਪਤਾ ਨਹੀਂ ਉਹਨੇ ਕੀ ਕਰਨਾ।
ਬਿਲਕੁਲ ਸਹੀ ਗੱਲ। ਕੁਝ ਲੋਕ ਨਾ ਕੈਮਰੇ ਤੇ ਤੇ ਬੋਲਦੇ ਆ, ਕੈਮਰੇ ਤੇ ਕੁਝ ਹੋਰ ਬੋਲਦੇ ਆ, ਪਰ ਆਫ ਕੈਮਰਾ ਕੁਝ ਹੋਰ ਬੋਲਦੇ ਆ।
ਬਸ ਬਸ ਇਹ ਤਾਂ ਹੈ ਹੀ ਹੈ।
ਮੈਂ ਨਾਲ ਦੀ ਨਾਲ ਸਾਡੇ ਦਰਸ਼ਕਾਂ ਨੂੰ ਵੀ ਇੱਕ ਬੇਨਤੀ ਕਰਾਂਗਾ ਵੀ ਇਕੱਲੇ ਸਾਡੇ ਸਰਵੇ ਤੇ ਵੀ ਨਾ ਰਿਓ, ਕਿਉਂਕਿ ਅਸੀਂ ਜਿਹੜੀ ਗੱਲ ਰੱਖਦੇ ਆ ਬਹੁਤ ਸਾਰੇ ਲੋਕ ਆਪਣਾ ਮਨ ਜਿਹੜਾ ਉਹ ਨਹੀਂ ਦੇ ਰਹੇ। ਜਿਸ ਤਰ੍ਹਾਂ ਭਾਈ ਸਾਹਿਬ ਨੇ ਗੱਲ ਦੱਸੀ ਹੈ ਕਿ ਲੋਕ ਆਫ ਕੈਮਰਾ ਕੁਝ ਹੋਰ ਗੱਲ ਕਰਦੇ ਨੇ, ਪਰ ਜਦੋਂ ਕੈਮਰਾ ਔਨ ਹੁੰਦਾ ਉਦੋਂ ਕੁਝ ਹੋਰ ਗੱਲ ਕਰਦੇ ਨੇ। ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ ਵੀ ਕਿਹੜੇ ਕਿਹਦੇ ਪੱਲੇ ਜਿੱਤ ਪਵੇਗੀ ਤੇ ਕਿਸ ਦੇ ਪੱਲੇ ਰਵੇਗੀ ਨਿਰਾਸ਼ਾ। ਭਾਈ ਜੀ, ਜਿੱਥੇ ਆਪਾਂ ਖੇਡਾਂ ਦੇ ਨਾਲ ਪਿਆਰ ਕਰਦੇ ਨੇ ਪੰਜਾਬੀ, ਉੱਥੇ ਰਾਜਨੀਤੀ ਦੇ ਵਿੱਚ ਵੀ ਕਿਸੇ ਨਾਲੋਂ ਘੱਟ ਨਹੀਂ। ਤੇ ਖਡੂਰ ਸਾਹਿਬ ਦੇ ਵਿੱਚ ਮੌਜੂਦ ਆ, ਹੌਟ ਸੀਟ ਬਣਦੀ ਜਾ ਰਹੀ ਹੈ ਖਡੂਰ ਸਾਹਿਬ, ਤੇ ਮੇਰੇ ਨਾਲ ਕੁਝ ਨੌਜਵਾਨ ਜੁੜੇ ਨੇ, ਕਰਦੇ ਗੱਲਾਂ ਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਕਿਵੇਂ ਦੇਖਦੇ ਹੋ ਚੋਣ ਅਖਾੜਾ ਕਿੱਧਰ ਨੂੰ ਜਾ ਰਿਹਾ?
ਵਾਹਿਗੁਰੂ ਜੀ ਕੀ ਫਤਿਹ। ਚੋਣ ਅਖਾੜਾ ਜੇ ਤੇ ਆਪਾਂ ਹਿਸਾਬ ਲਾਈਏ ਅੱਜ ਦਾ ਤੇ ਉਤਰਾ ਜ਼ਿਆਦਾ ਆਪਾਂ ਨੂੰ ਜਿਹੜਾ ਸਹਿਯੋਗ ਆ ਭਾਈ ਸਾਹਿਬ ਨੂੰ ਮਿਲ ਰਿਹਾ, ਅੰਮ੍ਰਿਤਪਾਲ ਸਿੰਘ ਜੀ ਨੂੰ ਤੇ ਬਾਕੀ ਜਿੰਨੀ ਵੀ ਨੌਜਵਾਨ ਫੈਡਰੇਸ਼ਨ ਆ, ਜਿੰਨੇ ਵੀ ਹਨਾ ਯੰਗ ਮੁੰਡੇ ਆ, ਉਹ ਸਾਰੇ ਸਪੋਰਟ ਕਰ ਰਹੇ ਨੇ, ਕਿਉਂਕਿ ਜਿੰਨੇ ਵੀ ਪਹਿਲਾਂ ਆਪਾਂ ਨੂੰ ਨੇਤਾ ਮਿਲੇ ਆ ਸਹੀ ਨਹੀਂ ਮਿਲੇ ਆਪਾਂ ਨੂੰ।
ਜੀ,
ਤੇ ਚਲੋ ਕੋਸ਼ਿਸ਼ ਕਰ ਰਹੇ ਆ ਕਿ ਆਪਾਂ ਨੌਜਵਾਨ ਜਿੰਨੇ ਵੀ ਯੂਥ ਆ ਆਪਾਂ ਉਹਨਾਂ ਨੂੰ ਜ਼ਰੂਰ ਪ੍ਰਮੋਟ ਕਰੀਏ, ਅੱਗੇ ਲਿਆਈਏ, ਮੌਕਾ ਦੇ ਕੇ ਵੇਖੀਏ। ਤੇ ਚਲੋ ਵਾਹਿਗੁਰੂ ਦਾ ਨਾਮ ਉਹ ਜਪਾਉਂਦੇ ਆ, ਜਪਦੇ ਨੇ, ਤੇ ਆਪਾਂ ਨੂੰ ਚਾਹੀਦਾ ਸਾਰਿਆਂ ਨੂੰ ਗੁਰੂ ਵਾਲੇ ਬਣਨਾ ਚਾਹੀਦਾ ਵਾ। ਚਲੋ ਆਪ ਤਾਂ ਹੀ ਸਿੱਖੀ ਤੋਂ ਬੇਮੁਖ ਆ, ਪਰ ਉਹਨਾਂ ਦੀ ਸਪੀਚ ਸੁਣ ਕੇ ਸਾਨੂੰ ਵੀ ਲੱਗਦਾ ਕਿ ਜੇ ਸਾਲ ਕੁ ਹੋਰ ਰਹਿ ਗਏ ਸਾਡੇ ਤੇ ਜ਼ਰੂਰ ਚੇਂਜਿੰਗ ਆਊਗੀ।
ਚੇਂਜਿੰਗ ਆਊਗੀ ਅੱਛਾ ਬਾਈ ਜੀ, ਅੰਮ੍ਰਿਤਪਾਲ ਦੇ ਐਸੇ ਕਿਹੜੇ ਕੰਮ ਚੰਗੇ ਲੱਗੇ ਤੁਹਾਨੂੰ?
ਆਊਗੀ। ਆਪਾਂ ਕੋਈ ਮਾੜਾ ਉਹਨਾਂ ਦਾ ਦੱਸ ਹੀ ਨਹੀਂ ਸਕਦੇ। ਮੰਨ ਲਓ ਕਿ ਇਦਾਂ ਲੱਗਦਾ ਕਿ ਜਿਹੜੇ ਉਹਨਾਂ ਕੰਮ ਨਹੀਂ ਵੀ ਕੀਤੇ ਸਾਨੂੰ ਉਹ ਵੀ ਚੰਗੇ ਲੱਗ ਰਹੇ ਨੇ। ਉਹ ਤਾਂ ਕਿਉਂਕਿ ਉਹ ਸਿਰਫ ਇਹ ਕਹਿਣ ਡਿਆ ਕਿ ਇੱਕ ਅਕਾਲ ਹੀ ਗੁਰੂ ਆ।
ਅਕਾਲ ਹੀ ਗੁਰੂ ਆ।
ਅਕਾਲ ਹੀ ਗੁਰੂ ਆ। ਅਕਾਲ ਦਾ ਮਤਲਬ ਇਹ ਆ ਕਿ ਜਿਸ ਤਰ੍ਹਾਂ ਕਾਇਨਾਤ ਹੋ ਗਈ ਹਨਾ, ਮਨੁੱਖ ਨੂੰ ਪਿਆਰ ਕਰਨ ਵਾਲਾ, ਕੋਈ ਕੁਦਰਤ ਨੂੰ ਪਿਆਰ ਕਰਨਾ, ਪਾਣੀ ਨੂੰ ਬਚਾਉਣ ਵਾਲਾ, ਇਹ ਚੀਜ਼ਾਂ ਨੂੰ ਆਪਾਂ ਗੁਰੂ ਕਹਿ ਸਕਦੇ ਆ। ਜਿਹੜਾ ਬੰਦਾ ਇਸ ਚੀਜ਼ ਦਾ ਮੰਨ ਲਓ ਕਿ ਪ੍ਰਮੋਟ ਕਰ ਰਿਹਾ ਆ, ਬਚਾ ਰਿਹਾ ਆ, ਪਾਣੀ ਨੂੰ ਬਚਾ ਰਿਹਾ, ਕੁਦਰਤ ਨੂੰ ਬਚਾ ਰਿਹਾ ਵਾ, ਤੇ ਆਪਾਂ ਨੂੰ ਜ਼ਰੂਰ ਉਹਦਾ ਸਾਥ ਦੇਣਾ ਚਾਹੀਦਾ। ਤੇ ਤੇ ਸਿੱਖੀ ਨੂੰ ਪ੍ਰਮੋਟ ਕਰਨਾ ਚਾਹੀਦਾ, ਜਿੰਨਾ ਵੀ ਹੋ ਸਕੇ ਆਪਣਾ ਵੀ ਯੋਗਦਾਨ ਪਾਓ ਤੇ ਉਹਨਾਂ ਦਾ ਵੀ ਸਾਥ ਦਈਏ।
ਕਿਹੜਾ ਇਲਾਕਾ ਭਾਈ ਤੁਹਾਡਾ?
ਆਪਣਾ ਤਰਨ ਤਾਰਨ।
ਤਰਨ ਤਾਰਨ। ਹਾਂ ਬਾਈ ਜੀ, ਕੀ ਕਹਿਣਾ ਚਾਹੁੰਦੇ?
ਹਾਂਜੀ।
ਪਹਿਲੇ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜੀ ਗੋਪੀ ਹੈ ਜੀ।
ਤੇ ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਤੇਜਾ ਸਿੰਘ ਵਾਲਾ।
ਤੇਜਾ ਸਿੰਘ ਵਾਲਾ ਖਡੂਰ ਸਾਹਿਬ ਚ ਹੀ ਆ ਗਿਆ।
ਹਾਂਜੀ, ਖਡੂਰ ਸਾਹਿਬ।
ਹਾਂਜੀ, ਕੀ ਕਹਿਣਾ ਚਾਹੁੰਦੇ?
ਅਸੀਂ ਤੇ ਇਹੋ ਕਹਿਣਾ ਚਾਹੁੰਦੇ ਹਾਂ ਸਾਰੀ ਸੰਗਤ ਨੂੰ ਕਿ ਆਪਾਂ ਵੱਧ ਤੋਂ ਵੱਧ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰੀਏ, ਉਹਨਾਂ ਨੂੰ ਲੰਮੀ ਲੀਡ ਨਾਲ ਜਿਤਾਈਏ। ਆਪਣਾ ਫਰਜ਼ ਬਣਦਾ ਵਾ, ਜੋ ਆਪਣੇ ਹੱਕਾਂ ਖਾਤਰ ਗੱਲਬਾਤ ਕਰਦੇ ਆ, ਗਾਂਹ ਕਰਨਗੇ ਵੀ, ਤੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਦੇ ਆ।
ਇੱਕ ਮੁਕਾਬਲਾ ਗਿੰਡਾ ਹੋਵੇ ਤੇ ਅੰਮ੍ਰਿਤਪਾਲ ਦਾ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਰਹੂਗਾ, ਅਕਾਲੀ ਦਲ ਨਾਲ ਰਹੂਗਾ ਕਿ ਕਾਂਗਰਸ ਨਾਲ ਰਹੂਗਾ?
ਇਹਨਾਂ ਦਾ ਮੁਕਾਬਲਾ ਜੀ ਇਹ ਕਾਫੀ ਲੰਮੀ ਲੀਡ ਤੇ ਜਿੱਤਣਗੇ ਜੀ, ਕਿਸੇ ਪਾਰਟੀ ਨਾਲ ਕੋਈ ਮੁਕਾਬਲਾ ਨਹੀਂ, ਵੱਡੀ ਲੀਡ ਤੇ ਜਿੱਤਣਗੇ।
ਮੁਕਾਬਲਾ ਹੈ ਹੀ ਨਹੀਂ।
ਮੁਕਾਬਲਾ ਹੈ ਹੀ ਨਹੀਂ।
ਲਓ ਜੀ, ਮੁਕਾਬਲਾ ਹੈ ਹੀ ਨਹੀਂ। ਅੰਮ੍ਰਿਤਪਾਲ ਕਿਤੇ ਨਾ ਕਿਤੇ ਇਫੈਕਟ ਕਰ ਸਕਦੇ ਨੇ। ਅੰਮ੍ਰਿਤਪਾਲ ਵੱਡੀ ਜਿੱਤ ਵਾਲੇ ਪਾਸੇ ਜਾ ਰਹੇ ਨੇ। ਨੌਜਵਾਨ ਜਿੰਨੇ ਵੀ ਨੇ ਲਗਭਗ ਅੰਮ੍ਰਿਤਪਾਲ ਨੂੰ ਪਿਆਰ ਕਰਦੇ ਨੇ।